ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜਦੋਂ ਦੌਲਤਾਬਾਦ ਦੇ ਬਾਜ਼ਾਰ ਵਿੱਚੋਂ ਲੰਘ ਰਹੇ ਸਨ ਤਾਂ ਜਾਂਦੇ ਜਾਂਦੇ ਭਾਈ ਮਰਦਾਨੇ ਨੂੰ ਉਪਦੇਸ਼ ਦਿੰਦੇ ਜਾ ਰਹੇ ਸਨ ਕਿ ਨਾਨਕ ਦੁਖੀਆ ਸਭ ਸੰਸਾਰ। ਗੁਰੂ ਜੀ ਭਾਈ ਮਰਦਾਨੇ ਨੂੰ ਇਹ ਸਮਝਾ ਰਹੇ ਸਨ ਕਿ ਸਾਰਾ ਸੰਸਾਰ ਦੁੱਖਾਂ ਦਾ ਘਰ ਹੈ। ਇਸ ਜਗਤ ਦੇ ਸਾਰੇ ਪ੍ਰਾਣੀ ਤਰ੍ਹਾਂ ਤਰ੍ਹਾਂ ਦੇ ਦੁੱਖਾਂ ਵਿੱਚ ਘਿਰੇ ਹੋਏ ਹਨ, ਕੋਈ ਵੀ ਸੁਖੀ ਨਹੀਂ ਹੈ। ਪਰ ਭਾਈ ਮਰਦਾਨੇ ਨੂੰ ਗੁਰੂ ਜੀ ਦਾ ਇਹ ਉਪਦੇਸ਼ ਹਜਮ ਨਹੀਂ ਸੀ ਹੋ ਰਿਹਾ ਤੇ ਉਸਨੇ ਗੁਰੂ ਜੀ ਨੂੰ ਇੱਕ ਵਪਾਰੀ ਦੀ ਦੁਕਾਨ ਦੇ ਸਾਹਮਣੇ ਰੋਕ ਲਿਆ ਤੇ ਆਖਣ ਲੱਗਾ, ਗੁਰੂ ਜੀ ਮਾਫ ਕਰਨਾ, ਪਰ ਉਹ ਜਿਹੜਾ ਦੁਕਾਨ ਦੇ ਅੰਦਰ ਵਪਾਰੀ ਬੈਠਾ, ਜਰਾ ਉਸ ਵੱਲ ਝਾਤੀ ਮਾਰੋ, ਕਿੰਨਾ ਬੇਫਿਕਰਾ ਹੋਇਆ ਬੈਠਾ ਤੇ ਖਿੜੇ ਮੱਥੇ ਨਾਲ ਆਪਣੇ ਕੰਮਕਾਰ ਦਾ ਹਿਸਾਬ ਦੇਖ ਰਿਹਾ ਹੈ। ਉਸਦੇ ਖਿੜੇ ਚਿਹਰੇ ਵੱਲ ਦੇਖ ਕੇ ਜਰਾ ਵੀ ਨਹੀਂ ਲੱਗਦਾ ਕਿ ਇਸ ਨੂੰ ਕੋਈ ਦੁੱਖ ਹੋਵੇਗਾ। ਫਿਰ ਤੁਸੀਂ ਕਿਸ ਤਰ੍ਹਾਂ ਕਹਿ ਰਹੇ ਹੋ ਕਿ ਸੰਸਾਰ ਦੇ ਸਾਰੇ ਪ੍ਰਾਣੀ ਦੁੱਖਾਂ ਨਾਲ ਘਿਰੇ ਹੋਏ ਹਨ? ਤਾਂ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਏ ਤੇ ਆਖਣ ਲੱਗੇ ਕਿ ਭਲਿਆ ਲੋਕਾ, ਜੇਕਰ ਤੁਹਾਨੂੰ ਸਾਡੀ ਗੱਲ ਤੇ ਯਕੀਨ ਨਹੀਂ ਆਉਂਦਾ ਤਾਂ ਜਾ ਉਸ ਵਪਾਰੀ ਦੇ ਕੋਲ ਜਾ ਤੇ ਉਸ ਦਾ ਹਾਲ ਪੁੱਛ ਕੇ ਆ, ਉਹ ਕੀ ਬੋਲਦਾ ਹੈ। ਤਾਂ ਗੁਰੂ ਜੀ ਦੇ ਮੂੰਹ ਇਹ ਗੱਲ ਸੁਣ ਕੇ ਭਾਈ ਮਰਦਾਨਾ ਉਸ ਵਪਾਰੀ ਦੇ ਪਾਸ ਚਲਾ ਗਿਆ ਤੇ ਪੁੱਛਣ ਲੱਗਾ ਕਿ ਤੁਸੀਂ ਐਸੇ ਕਿਹੜੇ ਕਰਮ ਕੀਤੇ ਹੋਏ ਹਨ ਜਿਹੜਾ ਤੁਸੀਂ ਇੰਨਾ ਸੁਖੀ ਜੀਵਨ ਬਤੀਤ ਕਰ ਰਹੇ ਹੋ? ਤਾਂ ਮਰਦਾਨੇ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਉਹ ਵਪਾਰੀ ਸੋਚਾਂ ਵਿੱਚ ਪੈ ਗਿਆ ਤੇ ਆਖਣ ਲੱਗਾ ਕਿ ਫਕੀਰ ਜੀ, ਤੁਹਾਡੇ ਵਸਤਰਾਂ ਨੂੰ ਦੇਖ ਕੇ ਇਹੀ ਲੱਗਦਾ ਕਿ ਤੁਸੀਂ ਫਕੀਰ ਹੋ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਸੰਸਾਰ ਵਿੱਚ ਮੇਰੇ ਜਿੰਨਾ ਦੁਖੀ ਨਹੀਂ ਹੈ ਕੋਈ। ਮੇਰਾ ਤਾਂ ਦੁੱਖ ਵੀ ਐਸਾ ਹੈ ਜਿਹੜਾ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦਾ। ਤਾਂ ਵਪਾਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਇਹ ਕਹਿਣ ਲੱਗੇ ਕਿ ਮੇਰੇ ਨਾਲ ਇੱਕ ਪੂਰਨ ਸੰਤ ਹਨ, ਤੁਸੀਂ ਆਪਣਾ ਦੁੱਖ ਉਹਨਾਂ ਨਾਲ ਸਾਂਝਾ ਕਰੋ, ਉਹ ਤੁਹਾਡਾ ਦੁੱਖ ਜ਼ਰੂਰ ਦੂਰ ਕਰ ਦੇਣਗੇ। ਤਾਂ ਆਪਣਾ ਦੁੱਖ ਉਹਨਾਂ ਨੂੰ ਜ਼ਰੂਰ ਸੁਣਾਓ।
ਆਪਣਾ ਦੁੱਖ ਉਹਨਾਂ ਨੂੰ ਸੁਣਾਉਣ ਲਈ ਵਪਾਰੀ ਗੁਰੂ ਜੀ ਪਾਸ ਆ ਗਿਆ ਤੇ ਮੱਥਾ ਟੇਕਣ ਪਸ਼ਚਾਤ ਆਪਣਾ ਦੁੱਖ ਗੁਰੂ ਜੀ ਨੂੰ ਸੁਣਾਉਣ ਲੱਗਾ ਕਿ ਗੁਰੂ ਜੀ, ਕਿਰਪਾ ਕਰਕੇ ਮੇਰੇ ਤੇ ਮਿਹਰ ਕਰੋ ਤੇ ਮੇਰੇ ਦੁੱਖਾਂ ਦਾ ਨਿਵਾਰਨ ਕਰੋ, ਕਿਉਂਕਿ ਮੈਂ ਆਪਣੀ ਔਰਤ ਦੇ ਗਲਤ ਕੰਮਾਂ ਦੇ ਕਰਕੇ ਅੰਦਰੋਂ ਹੀ ਅੰਦਰ ਝੁਰਦਾ ਰਹਿਣਾ ਤੇ ਦਰਅਸਲ ਅੱਜ ਤੋਂ ਕੁਝ ਵਰ੍ਹੇ ਪਹਿਲਾਂ ਮੇਰਾ ਵਿਆਹ ਹੋਇਆ ਸੀ ਤੇ ਮੈਂ ਆਪਣੀ ਪਤਨੀ ਨੂੰ ਬਹੁਤ ਹੀ ਪ੍ਰੇਮ ਕਰਦਾ ਸੀ ਤੇ ਉਹ ਵੀ ਮੇਰਾ ਬਹੁਤ ਆਦਰ ਸਤਿਕਾਰ ਕਰਦੀ ਸੀ। ਪਰ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਪਤਾ ਨਹੀਂ ਉਸਨੂੰ ਕੀ ਹੋਇਆ ਕਿ ਉਹ ਪਰਾਏ ਮਰਦਾਂ ਨਾਲ ਸੰਬੰਧ ਬਣਾਉਣ ਲੱਗ ਪਈ ਹੈ। ਵਿਆਹ ਤੋਂ ਬਾਅਦ ਮੈਂ ਉਸਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ, ਪਰ ਫਿਰ ਵੀ ਪਤਾ ਨਹੀਂ ਕਿਉਂ ਉਹ ਇਸ ਤਰ੍ਹਾਂ ਦੇ ਮਾੜੇ ਕਰਮ ਕਰਦੀ ਹੈ। ਮੈਂ ਉਸਨੂੰ ਕਈ ਰੋਜ਼ ਦੇਖਦਾ ਅਤੇ ਅੰਦਰੋਂ ਅੰਦਰੀ ਦੁਖੀ ਰਹਿੰਦਾ। ਗੁਰੂ ਜੀ, ਮੈਂ ਤਾਂ ਅੱਜ ਤੱਕ ਕਿਸੇ ਦਾ ਬੁਰਾ ਵੀ ਨਹੀਂ ਕੀਤਾ, ਪਰ ਫਿਰ ਵੀ ਮੇਰੇ ਨਾਲ ਇੱਦਾਂ ਪਤਾ ਨਹੀਂ ਕਿਉਂ ਹੋ ਰਿਹਾ। ਤਾਂ ਗੁਰੂ ਜੀ ਨੇ ਇਹ ਗੱਲ ਸੁਣ ਕੇ ਉਸਨੂੰ ਹੌਸਲਾ ਦਿੱਤਾ ਤੇ ਸਮਝਾਇਆ ਕਿ ਦੇਖ ਭਾਈ, ਤੇਰੇ ਨਾਲ ਇਹ ਜੋ ਵੀ ਹੋ ਰਿਹਾ ਹੈ, ਇਹ ਤੇਰੇ ਪਿਛਲੇ ਕਰਮਾਂ ਦਾ ਫਲ ਹੈ। ਪਿਛਲੇ ਜਨਮ 'ਚ ਤੂੰ ਜੋ ਵੀ ਮਾੜੇ ਕਰਮ ਕੀਤੇ ਸੀ, ਉਹ ਉਸ ਦੀ ਸਜ਼ਾ ਹੈ। ਇਸ ਸਜ਼ਾ ਤੋਂ ਮੁਕਤ ਹੋਣ ਲਈ ਤੈਨੂੰ ਪਰਮਾਤਮਾ ਦੀ ਬੰਦਗੀ ਕਰਨੀ ਹੋਵੇਗੀ ਤੇ ਸੱਚੇ ਦਿਲੋਂ ਉਸ ਨਿਰੰਕਾਰ waheguru ਦਾ ਨਾਮ ਜਪਣਾ ਹੋਵੇਗਾ। ਪਰਮਾਤਮਾ ਨੂੰ ਦਿੱਤਾ ਤੇਰਾ ਹਰ ਇੱਕ ਪਲ ਉੱਪਰ ਵਾਲੇ ਦੀ ਕਚਹਿਰੀ ਵਿੱਚ ਲਿਖਿਆ ਜਾਵੇਗਾ, ਜਿਹੜਾ ਤੈਨੂੰ ਤੇਰੇ ਪਿਛਲੇ ਜਨਮ ਦੇ ਪਾਪਾਂ ਤੋਂ ਮੁਕਤੀ ਕਰਾਏਗਾ। ਬਾਕੀ ਦੁੱਖ ਅਤੇ ਸੁੱਖ ਦੋਨੋਂ ਜ਼ਿੰਦਗੀ 'ਚ ਆਉਣੇ ਲਾਜ਼ਮੀ ਹਨ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਦੁੱਖਾਂ ਨਾਲ ਲੜਨ ਦਾ ਬਲ ਬਖਸ਼ੋ ਤਾਂ ਕਿ ਮੈਂ ਅਡੋਲ ਹੋ ਕੇ ਪਰਮਾਤਮਾ ਦੀ ਬੰਦਗੀ ਕਰ ਸਕਾਂ। ਪਿਛਲੇ ਕੁਕਰਮ ਨੂੰ ਧੋਣ ਦਾ ਇਹੀ ਇੱਕਮਾਤਰ ਹੱਲ ਹੈ ਕਿ ਜਿੰਨਾ ਹੋ ਸਕੇ ਪਰਮਾਤਮਾ ਦਾ ਨਾਮ ਜਪੋ ਤੇ ਸ਼ਰਧਾ ਅਨੁਸਾਰ ਦਾਨ ਪੁੰਨ ਕਰੋ। ਅਗਲੇ ਪਿਛਲੇ ਪਾਪਾਂ ਦਾ ਆਪਣੇ ਆਪ ਹੀ ਨਾਸ਼ ਹੋ ਜਾਵੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਉਪਦੇਸ਼ ਸੁਣ ਕੇ ਵਪਾਰੀ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਬੇਨਤੀ ਕੀਤੀ, ਗੁਰੂ ਜੀ, ਕਿਰਪਾ ਕਰਕੇ ਤੁਸੀਂ ਮੇਰੇ ਘਰ ਆਪਣੇ ਪਵਿੱਤਰ ਚਰਨ ਪਾਓ। ਗੁਰੂ ਜੀ ਨੇ ਵਪਾਰੀ ਦੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਤੇ ਉਸ ਦੇ ਘਰ ਚਲੇ ਗਏ। ਵਪਾਰੀ ਦੀ ਪਤਨੀ ਨੇ ਗੁਰੂ ਜੀ ਨੂੰ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਉਸ ਦੇ ਮਨ ਨੂੰ ਸ਼ਾਂਤੀ ਦੇਣ ਲਈ ਵਚਨ ਕੀਤਾ ਕਿ ਪਤੀ ਚਾਹੇ ਪਿੰਗਲਾ ਹੋਵੇ, ਚਾਹੇ ਰੋਗੀ ਹੋਵੇ, ਔਰਤ ਉਸ ਨੂੰ ਪਰਮੇਸ਼ਵਰ ਸਮਾਨ ਹੀ ਜਾਣਦੀ ਹੈ, ਪਰ ਜਿਹੜੀ ਔਰਤ ਆਪਣੇ ਪਤੀ ਨੂੰ ਛੱਡ ਕੇ ਦੂਸਰੇ ਮਰਦਾਂ ਵੱਲ ਆਕਰਸ਼ਿਤ ਹੁੰਦੀ ਹੈ, ਉਸ ਦੀ ਇਸ ਸੰਸਾਰ ਵਿੱਚ ਤਾਂ ਨਿੰਦਿਆ ਹੁੰਦੀ ਹੈ ਤੇ ਅੱਗੇ ਜਾ ਕੇ ਅੱਗੇ ਜਾ ਕੇ ਵੀ ਨਰਕ ਹੀ ਮਿਲਦਾ ਹੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਉਸ ਔਰਤ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਇਹ ਬੇਨਤੀ ਕੀਤੀ ਕਿ ਸੰਤ ਜੀ, ਕਿਰਪਾ ਕਰਕੇ ਮੇਰੇ ਪਿਛਲੇ ਗੁਨਾਹਾਂ ਨੂੰ ਬਖਸ਼ ਦਿਓ, ਅੱਗੇ ਤੋਂ ਮੈਂ ਕਦੇ ਵੀ ਇਹੋ ਜਿਹਾ ਕੁਕਰਮ ਨਹੀਂ ਕਰਾਂਗੀ। ਤਾਂ ਗੁਰੂ ਸਾਹਿਬ ਜੀ ਨੇ ਦੋਨਾਂ ਪਤੀ ਪਤਨੀ ਨੂੰ ਅਸ਼ੀਰਵਾਦ ਦਿੱਤਾ ਤੇ ਲੋਕਾਂ ਦੀ ਭਲਾਈ ਕਰਨ ਲਈ ਅਗਾਂਹ ਚਾਲੇ ਪਾ ਦਿੱਤੇ। ਸੋ ਇਹ ਸੀਗੀ ਜੀ ਅੱਜ ਦੀ sakhi. ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।